ਹਾਂਜੀ
ਤੀਸਰੀ ਬਰਸੀ ਅੱਜ ਪਹੁੰਚੇ ਹੋ।
ਹਾਂਜੀ ਹਾਂਜੀ ਇਹ ਸ਼ਰਧਾਂਜਲੀ ਦੇਣਾ ਹੈ ਜੀ, ਟ੍ਰਿਬਿਊਟ ਦੇਣਾ ਹੈ ਬਾਈ ਨੂੰ। ਔਰ ਅ, ਬੜਾ ਬਾਈ ਨਾਲ ਸਾਡਾ ਨਿੱਘਾ ਰਿਸ਼ਤਾ ਰਿਹਾ ਤੇ ਸਾਰਾ ਪੰਜਾਬ ਹੀ ਪਿਆਰ ਕਰਦਾ। ਔਰ ਜੋ ਅੱਜ ਤੋਂ ਤਿੰਨ ਸਾਲ ਪਹਿਲਾਂ ਮੰਦਭਾਗੀ ਘਟਨਾ ਹੋਈ ਸੀਗੀ, ਸੋ ਬਹੁਤ ਵੱਡਾ ਘਾਟਾ ਸਾਰੇ ਪੰਜਾਬ ਨੂੰ ਪਿਆ। ਬਾਈ ਇੱਕ ਸੂਰਜ ਸੀਗਾ ਪੰਜਾਬ ਦਾ, ਚੜ੍ਹਦਾ ਸੂਰਜ ਸੀਗਾ। ਸੋ ਅੱਜ ਬਾਈ ਨੂੰ ਸ਼ਰਧਾਂਜਲੀ ਦੇਣਾ ਹੈ ਜੀ।
ਗੀਤਾਂ 'ਚ ਸਿੱਧੂ ਹਮੇਸ਼ਾ ਜਿੰਦਾ ਹੈ ਔਰ ਤੁਹਾਡੀ ਫਿਲਮ ਦੇ ਵਿੱਚ ਵੀ ਉਹਦਾ ਗੀਤ ਜਿਹੜਾ ਹੈ।
ਹਾਂਜੀ, ਮੈਂ ਤਾਂ ਮੈਂ- ਅਸੀਂ ਤਾਂ ਬਹੁਤ ਮਤਲਬ ਜੁੜੇ ਹੋਏ ਆ ਬਾਈ ਨਾਲ। ਅਸੀਂ ਟੂ ਫਿਲਮ ਦੇ ਵਿੱਚ ਵੀ ਟਰਾਈ ਕੀਤੀ ਸੀ ਕਿ ਬਾਈ ਦਾ ਗਾਣਾ ਲੈ ਕੇ ਆਈਏ। That time ਬਾਈ ਬਾਹਰ ਸੀਗਾ ਤੇ ਹੁਣ ਤੀਜੀ ਦੇ ਵਿੱਚ ਫੇਰ ਅਸੀਂ ਆਪਣਾ ਜਿਹੜਾ ਡਾਲਰ ਗਾਣਾ ਉਹ ਲੈ ਕੇ ਆਏ ਆ, ਬਾਈ ਨੂੰ ਟ੍ਰਿਬਿਊਟ ਦਿੱਤਾ ਉਸ ਦੇ ਰਾਹੀਂ।
ਪਰਿਵਾਰ ਦੇ ਨਾਲ ਤੇ ਹਮੇਸ਼ਾ ਸਾਰਾ ਦੀਆਂ ਸੰਵੇਦਨਾਵਾਂ ਹੈਗੀਆਂ, ਇੱਥੇ ਅੰਦਰ ਹੈ ਵੀ ਹੈ, ਛੋਟਾ ਸਿੱਧੂ ਵੀ ਜਿਹੜਾ ਅੰਦਰ ਮੌਜੂਦ ਹੈ।
ਬਾਬਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਲੰਬੀਆਂ ਉਮਰਾਂ ਲਾਵੇ। ਸੋ ਵਾਹਿਗੁਰੂ ਅੱਗੇ ਹੀ ਅਰਦਾਸ ਹੈ ਜੀ।
ਦੇਵ ਜੀ, ਅੱਜ ਸਿੱਧੂ ਦੀ ਤੀਸਰੀ ਬਰਸੀ ਹੈ।
ਹਾਂਜੀ।
ਤੀਸਰੀ ਬਰਸੀ ਅੱਜ ਪਹੁੰਚੇ ਹੋ।
ਹਾਂਜੀ ਹਾਂਜੀ ਇਹ ਸ਼ਰਧਾਂਜਲੀ ਦੇਣਾ ਹੈ ਜੀ, ਟ੍ਰਿਬਿਊਟ ਦੇਣਾ ਹੈ ਬਾਈ ਨੂੰ। ਔਰ ਅ, ਬੜਾ ਬਾਈ ਨਾਲ ਸਾਡਾ ਨਿੱਘਾ ਰਿਸ਼ਤਾ ਰਿਹਾ ਤੇ ਸਾਰਾ ਪੰਜਾਬ ਹੀ ਪਿਆਰ ਕਰਦਾ। ਔਰ ਜੋ ਅੱਜ ਤੋਂ ਤਿੰਨ ਸਾਲ ਪਹਿਲਾਂ ਮੰਦਭਾਗੀ ਘਟਨਾ ਹੋਈ ਸੀਗੀ, ਸੋ ਬਹੁਤ ਵੱਡਾ ਘਾਟਾ ਸਾਰੇ ਪੰਜਾਬ ਨੂੰ ਪਿਆ। ਬਾਈ ਇੱਕ ਸੂਰਜ ਸੀਗਾ ਪੰਜਾਬ ਦਾ, ਚੜ੍ਹਦਾ ਸੂਰਜ ਸੀਗਾ। ਸੋ ਅੱਜ ਬਾਈ ਨੂੰ ਸ਼ਰਧਾਂਜਲੀ ਦੇਣਾ ਹੈ ਜੀ।
ਗੀਤਾਂ 'ਚ ਸਿੱਧੂ ਹਮੇਸ਼ਾ ਜਿੰਦਾ ਹੈ ਔਰ ਤੁਹਾਡੀ ਫਿਲਮ ਦੇ ਵਿੱਚ ਵੀ ਉਹਦਾ ਗੀਤ ਜਿਹੜਾ ਹੈ।
ਹਾਂਜੀ, ਮੈਂ ਤਾਂ ਮੈਂ- ਅਸੀਂ ਤਾਂ ਬਹੁਤ ਮਤਲਬ ਜੁੜੇ ਹੋਏ ਆ ਬਾਈ ਨਾਲ। ਅਸੀਂ ਟੂ ਫਿਲਮ ਦੇ ਵਿੱਚ ਵੀ ਟਰਾਈ ਕੀਤੀ ਸੀ ਕਿ ਬਾਈ ਦਾ ਗਾਣਾ ਲੈ ਕੇ ਆਈਏ। That time ਬਾਈ ਬਾਹਰ ਸੀਗਾ ਤੇ ਹੁਣ ਤੀਜੀ ਦੇ ਵਿੱਚ ਫੇਰ ਅਸੀਂ ਆਪਣਾ ਜਿਹੜਾ ਡਾਲਰ ਗਾਣਾ ਉਹ ਲੈ ਕੇ ਆਏ ਆ, ਬਾਈ ਨੂੰ ਟ੍ਰਿਬਿਊਟ ਦਿੱਤਾ ਉਸ ਦੇ ਰਾਹੀਂ।
ਪਰਿਵਾਰ ਦੇ ਨਾਲ ਤੇ ਹਮੇਸ਼ਾ ਸਾਰਾ ਦੀਆਂ ਸੰਵੇਦਨਾਵਾਂ ਹੈਗੀਆਂ, ਇੱਥੇ ਅੰਦਰ ਹੈ ਵੀ ਹੈ, ਛੋਟਾ ਸਿੱਧੂ ਵੀ ਜਿਹੜਾ ਅੰਦਰ ਮੌਜੂਦ ਹੈ।
ਬਾਬਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਲੰਬੀਆਂ ਉਮਰਾਂ ਲਾਵੇ। ਸੋ ਵਾਹਿਗੁਰੂ ਅੱਗੇ ਹੀ ਅਰਦਾਸ ਹੈ ਜੀ।